ਲੈਣੀ ਹੈ ਤਾਂ ਲੈ, ਨਹੀਂ ਲੈਣੀ ਨਾ ਲੈ।
ਹਾਂ, ਪਹਿਲਾਂ
ਮੈਂ ਤਾਂ ਇਸੇ ਭਾਅ ਵੇਚੂਗਾ ਮੈਂ ਤਾਂ।
ਆਏ ਕਿਵੇਂ ਵੇਚੋਗੇ ਤਾਂ ਗਰੀਬ ਬੰਦਾ ਕਿੱਧਰ ਜਾਊਗਾ?
ਇਹ ਗਰੀਬ ਤੁਸੀਂ ਦੇਖੋ ਨਾ, ਮੈਂ
ਨਾ ਗਰੀਬ ਬੰਦਾ ਕਿੱਧਰ, ਗਰੀਬ ਬੰਦਾ ਖਾ ਛੱਡ ਦੂਗਾ।
ਜਿਹੜੇ ਮੈਂ ਤਾਂ ਇਸੇ ਭਾਅ ਵੇਚੂਗਾ।
ਨਾ ਗਰੀਬ ਬੰਦਾ ਖਾ ਛੱਡ ਦੂਗਾ।
200 ਰੁਪਏ ਗੋਭੀ ਲੈਣੀ ਹੈ ਲੈ, ਕਿਲੋ ਦੇ ਹਿਸਾਬ ਨਾਲ ਦਊਂਗਾ।
ਨਹੀਂ ਭਾਈ, ਅਸੀਂ ਪਹਿਲਾਂ ਰੇਟ ਲਾਉਂਦੇ ਗਰੀਬ ਬੰਦੇ
ਕਾਫੀ ਮਹਿੰਗੇ ਨੇ। ਆਪਾਂ ਗੱਲਬਾਤ ਕਰਦੇ।
ਗਰੀਬ ਬੰਦੇ ਸਰਕਾਰ ਨੂੰ ਜਾ ਕੇ ਪੁੱਛੋ।
ਕੀ ਕਾਰਨ ਹੈ ਦੁਕਾਨ ਲਗਾਈ ਹੈ ਛੋਟੀ ਸਬਜ਼ੀਆਂ ਦੀ ਤੇ?
ਅੱਛਾ, ਮੈਨੂੰ ਪੁੱਛ ਰਹੇ ਕਿਉਂ ਲਾਈ ਹੈ? ਜਿਵੇਂ ਆਪਦੇ ਘਰੇ ਤਾਂ ਗੋਭੀ ਨਹੀਂ ਆਂਦੀ, ਟਮਾਟਰ ਨਹੀਂ ਆਂਦੇ, ਭਿੰਡੀ ਨਹੀਂ ਆਂਦੀ, ਆਪਦੇ ਘਰੇ ਨਹੀਂ ਪੁੱਛਿਆ ਵੀ ਕਿੰਨੇ ਦੀ ਲੈ ਕੇ ਆਉਂਦੇ ਆ ਤੇ ਕਿੰਨੇ ਦੀ ਵੇਚਦੇ ਹੋ, ਸੌਰੀ, ਖਾਂਦੇ ਹੋ। ਘਰੇ ਘਰ ਵਾਲੀ ਲੜਦੀ ਹੈ, ਬਾਹਰ ਆਏ ਤਾਂ ਸਬਜ਼ੀ ਵਾਲੇ ਲੁੱਟਦੇ ਆ। ਉਹ ਘਰੇ ਨਹੀਂ ਪੁੱਛਿਆ, ਮੈਨੂੰ ਪੁੱਛੀ ਜਾਂਦੇ, ਕਹਿੰਦੇ ਦੁਕਾਨ ਕਾਹਦੀ ਲਾਈ ਹੈ।
ਤੁਸੀਂ ਲਾ ਕੇ ਬੈਠੇ।
ਮੈਂ ਤੁਹਾਡੇ ਤੇ ਹੈਰਾਨ ਆ। ਮੇਰਾ ਕਹਿਣ ਦਾ ਮਤਲਬ ਇਹ ਹੈ ਵੀ ਸਬਜ਼ੀਆਂ ਦੀ ਸਰੇਆਮ ਲੁੱਟ ਹੋ ਰਹੀ ਹੈ। ਸਬਜ਼ੀਆਂ ਨੂੰ ਜਿਵੇਂ ਤਾਂ ਲੁੱਟਿਆ ਜਾ ਰਿਹਾ ਸਾਨੂੰ। ਇਹ ਸਬਜ਼ੀ ਮਾਫੀਆ ਗਰੁੱਪ ਹੈ ਜਿਹੜਾ ਕਿਸਾਨਾਂ ਤੋਂ ਵੀ ਲੁੱਟ ਰਿਹਾ ਤੇ ਸਾਨੂੰ ਵੀ ਲੁੱਟ ਰਿਹਾ। ਕਿਸਾਨਾਂ ਤੋਂ ਸਬਜ਼ੀ ਸਸਤੀ ਲੈ ਕੇ ਉਹਨਾਂ ਦੀ ਮਿਹਨਤ ਉਹਨਾਂ ਦੇ ਪੱਲੇ ਨਹੀਂ ਪੈਣ ਦਿੰਦੇ। ਕੋਈ 5, 7, 10 ਰੁਪਏ, ਵੱਧ ਤੋਂ ਵੱਧ 15, 20 ਰੁਪਏ ਲੈ ਲੈਂਦੇ ਆ। ਜਿਹੜੀ ਸਾਡੇ ਤੱਕ ਪਹੁੰਚਦੀ ਹੈ, ਉਹ ਸ਼ਾਮ ਨੂੰ 125, 150 ਰੁਪਏ ਕਿਲੋ ਹੁੰਦੀ ਹੈ। ਸਰੇਆਮ ਲੁੱਟਿਆ ਜਾ ਰਿਹਾ। ਗੋਭੀ 200 ਰੁਪਏ ਵਿਕ ਗਈ ਦੀਵਾਲੀ ਨੂੰ। ਜਿਹੜੇ ਨਰਾਤੇ ਆ ਜਾਂਦੇ, ਉਹਦੇ ਅੰਦਰ ਕੇਲਿਆਂ ਦੇ ਰੇਟ ਚੜਾ ਦਿੰਦੇ ਆ। ਪਹਿਲਾਂ ਦਰਜਨਾਂ ਦੇ ਹਿਸਾਬ ਨਾਲ ਸੀ, ਹੁਣ ਕਿਲੋਆਂ ਦੇ ਹਿਸਾਬ ਨਾਲ ਹੈ। ਨਰਾਤਿਆਂ 'ਚ ਜਿਹੜੇ ਕੇਲੇ ਹੈ, ਉਹ 100 ਰੁਪਏ ਕਿਲੋ ਵਿਕੇ ਹੈ। ਕੋਈ ਵਾਰਸ ਕਿਹੜਾ ਡੀਸੀ ਸਾਹਿਬ ਨਹੀਂ ਖਾਂਦੇ ਜਾਂ ਭਗਵੰਤ ਮਾਨ ਨਹੀਂ ਖਾਂਦਾ? ਸਾਰੀ ਸਰਕਾਰ ਵੀ ਖਾਂਦੀ, ਅਫਸਰ ਵੀ ਖਾਂਦੇ ਆ, ਸਾਰੇ ਹੀ ਖਾਂਦੇ ਆ। ਫਿਰ ਉਹਨਾਂ ਦਾ ਰੇਟ ਵੀ ਪੁੱਛ ਲਓ ਨਾ ਵੀ ਸਾਨੂੰ ਲੁੱਟ ਕਿਉਂ ਰਹੇ ਹੋ ਯਾਰ। ਮੈਂ ਤਾਂ ਹੁਣ ਲੋਕਾਂ ਨੂੰ ਲਾਮਬੰਦ ਕਰ ਰਿਹਾ, ਗਲੀ ਗਲੀ ਜਾਊਂਗਾ, ਮੇਰੀਆਂ ਭੈਣਾਂ ਮਾਵਾਂ ਤੋਂ ਸਾਈਨ ਕਰਾਊਂਗਾ, ਭਰਾਵਾਂ ਤੋਂ ਸਾਈਨ ਕਰਾਊਂਗਾ। ਇਹ ਭੂ ਮਾਫੀਆ ਨੂੰ ਅਸੀਂ ਹੁਣ ਖਤਮ ਕਰਕੇ ਹਟਾਂਗੇ, ਜਿਹੜੀ ਸਬਜ਼ੀ ਮਾਫੀਆ ਨੂੰ, ਸੌਰੀ, ਸਬਜ਼ੀ ਮਾਫੀਆ ਨੂੰ ਖਤਮ ਕਰਕੇ ਹਟਾਂਗੇ। ਇਹ ਜਿੰਨਾ ਮਰਜ਼ੀ ਪੰਜ ਚਾਰ ਬੰਦੇ ਉੱਤੇ ਬਹਿ ਕੇ ਰੇਟ ਨਿਰਧਾਰਤ ਕਰ ਲੈਂਦੇ ਆ। ਜੇ ਲੋਕਡਾਊਨ ਵੇਲੇ ਡਾਂਗਾਂ ਫੇਰ ਕੇ ਗਰੀਬਾਂ ਨੂੰ ਅੰਦਰ ਸੁੱਟਿਆ ਗਿਆ, ਡਾਂਗਾਂ ਫੇਰੀਆਂ ਗਈਆਂ, ਤੇ ਫਿਰ ਲੋਕਡਾਊਨ ਵੇਲੇ ਰੇਟ ਨਿਰਧਾਰਤ ਕਰਤੇ ਸੀ, ਫਿਰ ਹੁਣ ਕਿਉਂ ਨਹੀਂ ਕੀਤੇ ਜਾ ਰਹੇ? ਹੁਣ ਸਰਕਾਰ ਤੇ ਪ੍ਰਸ਼ਾਸਨ ਖਾਮੋਸ਼ ਕਿਉਂ ਹੈ?
ਪ੍ਰਧਾਨ ਜੀ, ਕੇਲਿਆਂ ਦੀ ਗੱਲ ਕਰੀਏ ਤਾਂ ਪਹਿਲਾਂ ਇਹ ਦਰਜਨ ਮਿਲਦੇ ਸੀ, ਹੁਣ ਤਾਂ ਇਹ
ਉਹ ਜਨਾਬ, ਮੈਂ ਹੁਣੇ ਤਾਂ ਤੁਹਾਨੂੰ ਕਹਿ ਕੇ ਹਟਿਆ, ਤੁਸੀਂ ਗੱਲ ਸੁਣੀ ਨਹੀਂ। ਘਰੇ ਭਾਬੀ ਨੇ ਨਰਾਤੇ ਰੱਖੇ ਸੀ ਤੇ ਕੀ ਭਾਅ ਲੈ ਗਏ ਸੀ ਕਿਲੋ? ਪਹਿਲਾਂ ਦਰਜਨ ਲੈ ਕੇ ਜਾਂਦੇ ਸੀ, ਆਪਣੀਆਂ ਮਾਵਾਂ ਦਰਜਨ ਲੈ ਕੇ ਜਾਂਦੀਆਂ ਸੀ ਨਾ, ਤੇ ਹੁਣ ਕਿਲੋ 150, 125 ਰੁਪਏ ਕਿਲੋ ਨਰਾਤਿਆਂ ਨੂੰ ਵਿਕੇ। ਮੇਰੀਆਂ ਭੈਣਾਂ ਨੂੰ ਗਲੀਆਂ ਦੇ ਅੰਦਰ ਸਰੇਆਮ ਸਬਜ਼ੀਆਂ ਵੇਚ ਕੇ ਲੁੱਟਿਆ ਜਾ ਰਿਹਾ ਹੈ। ਸਬਜ਼ੀ ਮੰਡੀ ਗਾਂਧੀ 'ਚ ਰੇਟ ਹੋਰ ਹੈ, ਗਾਂਧੀ ਮਾਰਕੀਟ 'ਚ ਰੇਟ ਹੋਰ ਹੈ, ਸਿਰਕੀ ਬਾਜ਼ਾਰ 'ਚ ਹੋਰ ਹੈ, ਪਾਵਰ ਹਾਊਸ ਰੋਡ ਤੇ ਹੋਰ ਹੈ, ਬੱਸ ਸਟੈਂਡ ਤੇ ਹੋਰ ਹੈ, ਪਰਸਰਾਮ ਨਗਰ 'ਚ ਹੋਰ ਹੈ, ਪ੍ਰਤਾਪ ਨਗਰ 'ਚ ਹੋਰ ਹੈ, ਮੁਲਤਾਨੀਆ ਰੋਡ ਤੇ ਹੋਰ ਹੈ। ਇਹਨਾਂ ਦਾ ਕੋਈ ਵਾਰਸ ਨਹੀਂ। ਰੇਟ ਨਿਰਧਾਰਤ ਜੇ ਲੋਕਡਾਊਨ ਵੇਲੇ ਕੀਤੇ ਸੀ, ਹੁਣ ਕਿਉਂ ਨਹੀਂ ਕਰਦੇ?
ਆਮ ਲੋਕ ਕਹਿੰਦੇ ਜੀ ਪਹਿਲਾਂ ਕਿਲੋ ਲੈ ਕੇ ਆਉਂਦੇ, ਹੁਣ ਪਾਈਆ ਲੈ ਕੇ ਆਉਂਦੇ ਸਬਜ਼ੀ।
ਮੈਂ ਤਾਂ ਕਈ ਰਾਤ ਦੇਖੋ ਸਜਾਈ ਤਾਂ ਹੋਇਆ ਨਾ, ਦੇਖੋ ਨਾ, ਆ ਹੁਣ ਸ਼ਿਮਲਾ ਮਿਰਚ ਦੋ ਪੀਸ ਹੈ।
ਪਾਈਆ ਵੀ ਨਹੀਂ ਹੋਣੀ ਇਹ ਤਾਂ।
ਇਹਦੇ ਨਾਲ ਐ ਲਾ ਲਾ ਕੇ ਖਾ ਲਓ। ਹੈਂ।
ਐ ਚੱਟ ਲੋ, ਖਾਣ ਦੀ ਲੋੜ ਹੀ ਨਹੀਂ। ਆ ਹੁਣ ਤਾਂ ਜਦੋਂ ਗਿਫਟ ਵੀ ਦੇਣਾ ਨਾ, ਕੋਈ ਦੋ ਸਬਜ਼ੀਆਂ ਹਰੀ ਮਿਰਚਾਂ ਐ ਫੜਾ ਦਿਆ ਕਰੋ, ਕੋਈ ਗੋਭੀ ਦਾ ਪੀਸ ਫੜਾ ਦਿਆ ਕਰੋ, ਕੋਈ ਟਮਾਟਰ, ਕੋਈ ਗੰਢਾ। ਲਸਣ 400 ਰੁਪਏ ਕਿਲੋ, ਪਿਆਜ਼ ਹੁਣ ਦੇਖ ਲਓ 30 ਰੁਪਏ ਹੈ, ਆ 10 ਦਿਨਾਂ ਬਾਅਦ ਦੇਖ ਲਓ 130 ਰੁਪਏ ਹੋਊਗਾ। ਤੇ ਇਹ ਜਿਹਾ ਕੀ ਸੋਨਾ ਲਾ ਦਿੰਦੇ ਆ ਵੀ ਉਸ ਤੇ।
ਇਹ ਬੇਲਗਾਮ ਹੋਏ ਕਿਉਂ ਪਏ ਹੈ?
ਬੇਲਗਾਮ ਹੋਏ, ਕੋਈ ਵਾਰਸ ਨਹੀਂ, ਕੋਈ ਪੁੱਛਣ ਵਾਲਾ ਨਹੀਂ। ਹੁਣ ਲੋਕ ਜਾਗਣਗੇ ਤੇ ਮੈਂ ਦੱਸੂਗਾ। ਚਲੋ ਸਬਜ਼ੀ ਮੰਡੀ ਨੂੰ ਘੇਰਿਆ ਇਹਨਾਂ ਨੂੰ, ਮੈਂ ਦੱਸੂ ਕਿਵੇਂ ਲੁੱਟਦੇ ਹੋ। ਹਾਂ, ਉੱਥੇ ਬਹਿ ਕੇ ਚਾਰੇ ਗੇਟ ਬੰਦ ਕਰੂੰਗਾ ਸਬਜ਼ੀ ਮੰਡੀ ਦੇ ਤੇ ਮੈਂ ਦੇਖੂ ਸਬਜ਼ੀ ਕਿਵੇਂ ਬਾਹਰ ਨਿਕਲਦੀ ਹੈ।
ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹੈ ਰੋਹਤਾਸ ਸਵਾਮੀ।
ਕੀ ਕਹਿਣਾ ਚਾਹੋਗੇ ਜਿਵੇਂ ਸਬਜ਼ੀਆਂ ਨੂੰ ਲੈ ਕੇ ਪ੍ਰਦਰਸ਼ਨ?
ਭਾਈ ਸਾਹਿਬ ਜੀ, ਸਬਜ਼ੀ ਵਾਸਤੇ ਤਾਂ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ, ਦੇਖੋ ਸਵੇਰ ਦਾ ਰੇਟ ਅਲੱਗ ਹੁੰਦਾ ਹੈ, ਸ਼ਾਮ ਦਾ ਰੇਟ ਅਲੱਗ ਹੁੰਦਾ ਹੈ। ਸਬਜ਼ੀ ਦਾ ਰੇਟ ਜਿਹੜਾ ਹੁੰਦਾ ਉਹਦਾ ਇੱਕੋ ਹੀ ਹੁੰਦਾ ਹੈ। ਸਵੇਰੇ ਤਾਂ ਲੁੱਟ ਮੱਚੀ ਜਾਂਦੀ ਹੈ, ਸ਼ਾਮ ਨੂੰ ਫਿਰ ਕਿਉਂ ਨਹੀਂ ਲੁੱਟ ਮੱਚ ਰਹੀ? ਸ਼ਾਮ ਨੂੰ ਵੀ ਉਹੀ ਰੇਟ ਰੱਖੋ ਤੁਸੀਂ। ਜਦੋਂ ਆਪਾਂ ਗੋਭੀ ਲੈਣ ਜਾਂਦੇ ਹਾਂ, 80 ਰੁਪਏ ਕਿਲੋ ਬੋਲਦੇ ਆ ਸਵੇਰੇ, ਸ਼ਾਮ ਨੂੰ ਇਹ ਬੋਲਦੇ 30 ਰੁਪਏ ਕਿਲੋ, 40 ਰੁਪਏ ਕਿਲੋ। ਕਿਉਂ ਨਹੀਂ ਘਟ ਰਹੀ ਇਹ ਚੀਜ਼ਾਂ? ਕਿਉਂ ਨਹੀਂ ਮੰਗ ਹੋ ਰਹੀ ਗਰੀਬਾਂ ਦੀ ਪੂਰੀ? ਗਰੀਬਾਂ ਕੋਲ ਤਾਂ ਚੀਜ਼ ਹੀ ਨਹੀਂ ਪਹੁੰਚ ਰਹੀ ਨਾ।
ਲੱਗਦਾ ਗਰੀਬਾਂ ਦੀ ਪਹੁੰਚ ਤਾਂ ਦੂਰ ਹੁੰਦੀ ਜਾ ਰਹੀ ਹੈ।
ਇਹ ਗਰੀਬ ਤਾਂ ਬਹੁਤ ਦੂਰ ਹੋ ਗਏ ਜੀ, ਇਹਨਾਂ ਦੀ ਗਰੀਬੀ ਤਾਂ ਜਮਾਂ ਹੀ ਬੁਰਾ ਹਾਲ ਕਰਤਾ ਸਾਡਾ। ਹੁਣ ਅਸੀਂ ਲੱਕੜ ਦਾ ਕੰਮ ਕਰਦੇ, ਦਿਹਾੜੀ ਕਰਦੇ, ਮਜ਼ਦੂਰੀ ਕਰਦੇ ਹਾਂ, ਮਹੀਨੇ ਦੇ 10 ਦਿਨ ਨਹੀਂ ਲੱਗਦੇ ਸਾਡੇ। ਅਸੀਂ ਕਿੱਥੇ ਜਾਈਏ? ਗਰੀਬ ਬੰਦਾ ਕਿੱਥੇ ਜਾਊਗਾ? ਮੇਰੇ ਵਰਗੇ ਹੋਰ ਵੀ ਬੰਦੇ ਗਰੀਬ ਹੈਗੇ, ਮੈਂ ਇਕੱਲਾ ਗਰੀਬ ਨਹੀਂ ਹੈਗਾ, ਸਾਰੀ ਦੁਨੀਆ ਬਥੇਰੀ ਗਰੀਬ ਤੁਰੀ ਫਿਰਦੀ ਹੈ। ਇਹਨੂੰ
ਬਜਟ ਕਿੰਨਾ ਕੁ ਵਿਗੜਿਆ ਹੈਗਾ?
ਕਿਹੜੇ ਬਜਟ ਹੈਗੇ ਜੀ ਇੱਥੇ? ਕੋਈ ਬਜਟ ਨਹੀਂ ਆ। ਹੁਣ ਦੇਖ ਲਓ ਬੁਰੇ ਹਾਲ ਕਿੰਨੇ ਹੋਏ ਪਏ ਆ। ਸਬਜ਼ੀ ਸਵੇਰੇ ਲੈਣ ਵਗ ਜਾਓ ਤੁਸੀਂ, ਤੁਹਾਨੂੰ 80 ਰੁਪਏ ਕਿਲੋ, 90 ਰੁਪਏ ਕਿਲੋ ਬੋਲਦੇ ਗੋਭੀ ਬੋਲਦੇ।
ਸਰਕਾਰ ਨੂੰ ਜਾਂ ਪ੍ਰਸ਼ਾਸਨ ਨੂੰ
ਜਾਗਣਾ ਚਾਹੀਦਾ ਜੀ, ਸੋਚਣਾ ਚਾਹੀਦਾ, ਹਰ ਚੀਜ਼ ਦੀ ਮਹਿੰਗਾਈ ਨੂੰ ਨੋਟ ਕਰਨਾ ਚਾਹੀਦਾ ਵੀ ਇਹ ਕੀ ਕਰ ਰਹੇ ਆ।
ਕੀਮਤ ਤੈਅ ਕਰਨੀ ਚਾਹੀਦੀ ਹੈ।
ਹਾਂ, ਕਰਨੀ ਚਾਹੀਦੀ ਹੈ ਜੀ। ਅਸੀਂ ਤਾਂ ਇਹ ਕਹਿੰਦੇ ਆ ਵੀ ਕਰੇ, ਜ਼ਰੂਰ ਕਰੇ। ਹੈਂ, ਸਾਡੇ ਗਰੀਬਾਂ ਦੀ ਵੀ ਸੁਣੇ ਨਾ ਸਰਕਾਰ।
ਹਾਂਜੀ, 12 ਦਰਜਨ ਮਿਲਦੀ ਸੀਗੀ ਤੇ ਹੁਣ ਤੋਲ ਕੇ ਦਿੰਦੇ ਆ।
ਅੱਛਾ, ਕੀ ਕਾਰਨ ਕੀ ਮੰਨਦੇ ਹੋ?
ਕਹਿੰਦੇ ਮਹਿੰਗਾਈ ਆ।
ਅੱਛਾ।
ਇੱਧਰ ਘੁੰਮ ਜਾਈ ਮਾੜਾ ਜਿਹਾ, ਘੁੰਮ ਜਾ ਇੱਧਰ।
ਲੁੱਟ ਮਚਾ ਰੱਖੀ ਇਹਨੇ।
ਹਾਂਜੀ, ਕਹਿੰਦੇ ਮਹਿੰਗਾਈ ਵਾਲੀ ਹੈ, ਕਹਿੰਦੇ ਤਾਰ ਕੇ ਸਾਨੂੰ ਪਿੱਛੋਂ ਮਹਿੰਗਾਈ ਹੈ, ਕਹਿੰਦੇ ਤਾਰ ਕੇ।